ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਹਨਾ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦਾ ਵੀਡੀਓ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ। ਹੁਣ ਮੈਂ ਬਣਾਉਣੀ ਹੈ ਸਬਜ਼ੀ, ਪਹਿਲਾਂ ਚਾਹ ਦੀ ਘੁੱਟ ਪਿਆਉਂਗੀ, ਹਨਾ। ਗੁਰੂ ਘਰ ਤੋਂ ਆ ਕੇ ਆਪਾਂ ਪਾਠ ਕੀਤਾ, ਪਾਠ ਕਰਕੇ ਹੁਣ ਮੈਂ ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਦੁਬਾਰੇ ਦੀ ਚਾਹ ਹੁੰਦੀ ਹੈ ਨਾ, ਉਹ ਬਣਾ ਕੇ ਪੀਂਦੀ ਹਾਂ। ਹੁਣ ਮੈਂ ਚਾਹ ਪੀਂਦੀ ਹਾਂ ਜੀ ਬਣਾ ਕੇ, ਨਾਲ ਹਰਮਨ ਪੀ ਲੂਗਾ ਚਾਹ, ਕਿਉਂਕਿ ਇਹਨੇ ਜਾਣਾ ਸਕੂਲ, ਇਹ ਸਕੂਲ ਨੂੰ ਹਨਾ, ਚਾਹ ਵਗੈਰਾ ਪੀ ਕੇ ਰੈਡੀ ਹੋ ਜਾਊਗਾ। ਤੇ ਮੈਂ ਆਪਾਂ ਬਣਾਉਣੀ ਮੈਂ ਬਣਾਉਣੀ ਹੁਣ ਸਬਜ਼ੀ, ਹਨਾ। ਸਬਜ਼ੀ ਬਣਾਉਂਗੀ ਮੈਂ ਸੁੱਕੇ ਆਲੂ ਮਟਰਾਂ ਦੀ। ਤੇ ਘਰ ਦੇ ਵਾਰ-ਵਾਰ ਕਹਿ ਕੇ ਗਏ ਨੇ, ਕਹਿੰਦੇ ਆਲੂ ਮਟਰ ਬਣਾਉਣੇ ਤਾਂ ਸੁੱਕੇ ਬਣਾਉਣੇ ਨੇ। ਮੈਂ ਕਿਹਾ ਚਲੋ ਸੁੱਕੀ ਸਬਜ਼ੀ ਬਣਾ ਲੂੰਗੀ ਆਲੂ ਮਟਰਾਂ ਦੀ, ਹਨਾ। ਪਿਆਜ਼ ਤੇ ਆਹ ਆ ਮੈਂ ਤਿਆਰ ਕਰਤੇ ਸੀ ਪਹਿਲਾਂ, ਹਨਾ, ਕੱਟਤੇ ਸੀਗੇ। ਬਟ ਹੁਣ ਮੈਨੂੰ ਇਹ ਹੈ ਵੀ ਮੈਂ ਚਾਹ ਪੀ ਕੇ ਨਾ ਫਿਰ ਸਬਜ਼ੀ ਨੂੰ ਤੜਕਾ ਲਾ ਦਾਂ। ਇਹਨੂੰ ਆਪਾਂ ਹੁਣ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ, ਮਤਲਬ ਕੱਟਿਆ ਕੱਟਿਆ ਸੀ ਮਿਕਸੀ ਰਾਹੀਂ ਉਹ ਕਰ ਲੈਂਦੇ ਆਪਾਂ ਇਹਨੂੰ ਹੁਣ ਤੜਕੇ ਨੂੰ। ਹੁਣ ਤਾਂ ਠੰਡੇ ਪਾਣੀ 'ਚ ਨਾ ਹੱਥ ਠਰ ਜਾਂਦੇ ਨੇ। ਮਤਲਬ ਇੱਕ ਸਬਜ਼ੀ ਵੀ ਆਪਾਂ ਨੂੰ ਇੱਕ ਬੁੜੀਆਂ ਨੂੰ ਟੈਨਸ਼ਨ ਜਿਹੀ ਹੁੰਦੀ ਹੈ ਵੀ ਕੀ ਸਬਜ਼ੀ ਬਣਾਈਏ, ਕੀ ਨਾ ਬਣਾਈਏ। ਜਿਸ ਦਿਨ ਮੈਂ ਸਵੇਰੇ ਸਬਜ਼ੀ ਬਣਾ ਲਾਂ, ਮੈਨੂੰ ਸ਼ਾਮ ਤੱਕ ਐ ਟੈਨਸ਼ਨ ਫ੍ਰੀ ਰਹਿੰਦੀ ਹਾਂ, ਚਲੋ ਅੱਜ, ਹਨਾ, ਕਿਉਂਕਿ ਸਰਦੀਆਂ ਨੇ ਹੁਣ ਤਾਂ ਦੋ ਟਾਈਮ ਫਿਰ ਵੀ ਸਬਜ਼ੀ ਚੱਲ ਹੀ ਜਾਂਦੀ ਆ। ਤੇ ਟੈਨਸ਼ਨ ਫ੍ਰੀ ਜਿਹੀ ਹੋ ਜਾਂਦੀ ਮੈਂ ਸਵੇਰੇ ਸਬਜ਼ੀ ਬਣਾ ਕੇ, ਨਹੀਂ ਤਾਂ ਫਿਰ ਨਹੀਂ ਸ਼ਾਮ ਨੂੰ ਇਹ ਟੈਨਸ਼ਨ ਹੁੰਦੀ ਹੈ ਕਾਹਦੀ ਸਬਜ਼ੀ ਬਣਾਈਏ, ਕਾਹਦੀ ਬਣਾਈਏ, ਕਿਉਂਕਿ ਸਵੇਰੇ ਸਵੇਰੇ ਸਬਜ਼ੀ ਦਾ ਕੰਮ ਨਿਬੇੜ ਕੇ ਨਾ ਵਾਧੂ ਘਾਟੂ ਕੰਮ ਹੁੰਦਾ ਜਿਹੜਾ ਦਿਨੇ ਉਹ ਹੋ ਜਾਂਦਾ। ਹਜੇ ਮੈਂ ਪੀਣਾ ਕਰਨਾ, ਆਟਾ ਖਤਮ ਹੋ ਗਿਆ, ਉਹ ਕਰਨਾ ਪੀਣਾ। ਜਲਦੀ ਜਲਦੀ ਸਾਰੇ ਕੰਮ ਕਰਕੇ ਨਾ ਪੀਣਾ ਕਰੂੰਗੀ।
ਤੇ ਥੋੜਾ ਜਿਹਾ ਵਿੱਚ ਮੈਂ ਨਾ ਸਬਜ਼ੀ ਦੇ, ਕੋਈ ਵੀ ਸਬਜ਼ੀ ਹੋਵੇ, ਉਹਦੇ ਵਿੱਚ ਥੋੜੀ ਜਿਹੀ ਜਵੈਣ, ਜਮੀ ਥੋੜੀ ਜਿਹੀ, ਤੇ ਹਿੰਗ ਜ਼ਰੂਰ ਪਾਉਣੀ ਆ। ਸਬਜ਼ੀ ਦਾ ਜਿਹੜਾ ਟੇਸਟ ਹੁੰਦਾ ਨਾ, ਬਹੁਤ ਵਧੀਆ ਹੋ ਜਾਂਦਾ ਹੈ। ਵਾਹਿਗੁਰੂ ਬੋਲ ਮਨਾ। ਤੇ ਹਲਦੀ ਨੂਣ ਮਿਰਚ ਪਾਤਾ। ਮਟਰ ਤਾਂ ਅਸੀਂ ਰਾਤ ਹੀ ਕੱਟ ਲਏ ਸੀਗੇ, ਬਟ ਹੁਣ ਅਜੇ ਮੈਂ ਆਲੂ ਕੱਟਣੇ ਨੇ, ਉਹ ਚਾਹ ਪੀ ਕੇ ਕੱਟੂੰਗੀ ਆਲੂ। ਚਾਹ ਲੈ ਕੇ ਚੱਲਦੇ ਆ ਬਾਹਰੇ, ਨਾਲੇ ਚਾਹ ਪੀ ਲਾਂਗੇ, ਨਾਲੇ ਭੈਣਾਂ ਦੇ ਨਾਲ ਦੇ ਨਾਲ ਸੂਟਾਂ ਵਾਲੀਆਂ ਭੈਣਾਂ ਦੇ ਰਿਪਲਾਈ ਦੇ ਦਾਂਗੇ ਆਪਾਂ। ਤਾਂ ਜੀ ਕਰਦਾ ਵੀ ਚਾਹ ਨਾਲ ਪੰਜੀਰੀ ਜਾਂ ਖੋਆ ਹੋਵੇ, ਕਿਉਂਕਿ ਠੰਡ ਦੇ ਵਿੱਚ ਆਹ ਚੀਜ਼ਾਂ ਵਧੀਆ ਲੱਗਦੀਆਂ ਨੇ, ਪੰਜੀਰੀ ਤੇ ਖੋਆ। ਵਾਹਿਗੁਰੂ। ਚਲੋ ਜੀ, ਆਪਾਂ ਚਾਹ ਪੀਂਦੇ ਪੀਂਦੇ ਸੂਟਾਂ ਵਾਲੀ ਭੈਣਾਂ ਦੇ ਰਿਪਲਾਈ ਦੇ ਦਾਂਗੇ ਐਂਡ ਫਿਰ ਮਿਲਦੇ ਹਾਂ ਜੀ ਆਪਾਂ ਸਾਰੇ ਭੈਣ ਭਰਾਵਾਂ ਨੂੰ। ਚਾਹ ਵਗੈਰਾ ਪੀ ਕੇ ਆਪਾਂ ਫਿਰ ਮਿਲਦੇ ਹਾਂ, ਠੀਕ ਹੈ ਜੀ। ਚਲੋ ਜੀ, ਆਪਣੀ ਸਬਜ਼ੀ ਜਿਹੜਾ ਤੜਕਾ ਆਪਣਾ ਹੋ ਗਿਆ ਹੈ, ਇਹਦੇ ਵਿੱਚ ਆਪਾਂ ਪਾਉਂਦੇ ਹਾਂ ਹੁਣ ਪਿਆਜ਼, ਆਲੂ ਤੇ ਮਟਰ ਆਪਾਂ ਕੱਟ ਲਏ ਸੀਗੇ ਹਨਾ, ਇਹਦੇ ਵਿੱਚ ਪਾ ਦਿੰਦੇ ਹਾਂ। ਇੰਨਾ ਮੇਰੀ ਸਬਜ਼ੀ ਬਣੂਗੀ, ਇੰਨਾ ਮੈਂ ਹੋਰ ਕੰਮ ਕਰ ਲਵਾਂਗੀ ਆਪਣਾ।
ਵਾਹਿਗੁਰੂ ਵਾਹਿਗੁਰੂ। ਹਾਂ ਪੁੱਤ, ਹੈਂ ਦੇਖ ਬਸ ਹਰਮਨ ਤਾਂ ਨਾ ਜਦੋਂ ਵੀ ਨਹਾਉਣ ਜਾਊ ਦਸ ਹੱਕ ਤਾਂ ਨਾ ਮੈਨੂੰ ਮਾਰਨੇ ਹੁੰਦੇ ਨੇ। ਇੱਕ ਮਿੰਟ ਮੈਂ ਸਬਜ਼ੀ ਪਾ ਰਹੀ ਸੀ, ਦੋ ਮਿੰਟ ਰੁਕ ਜਾ। ਇੱਕ ਹੱਥ ਨਾਲ ਆਪਣੀ ਵੀਡੀਓ ਬਣ ਰਹੀ ਹੈ, ਇੱਕ ਹੱਥ ਨਾਲ ਸਬਜ਼ੀ। ਹਾਂ ਪੁੱਤ ਦੱਸ।
ਓਏ, ਉਹ ਤਾਂ ਕਰਦੀ ਸੀ।
ਹਾਂ ਕੀ ਦੱਸੋ?
ਉਹ ਚੱਕ ਕੇ ਪਰਸੋਂ ਦੇ ਪਏ ਨੇ ਉਹ।
ਹਾਂ ਮੈਂ ਕਰਦੀ ਹਾਂ, ਆ ਕੇ ਪੜ੍ਹਦੀ ਹਾਂ। ਹਾਂਜੀ, ਤੇ ਉਰੇ ਆਪਾਂ ਸਵੇਰ ਦੇ ਜਿਹੜੇ ਕੰਮ ਸੀਗੇ ਮਾਰਨਿੰਗ ਦੇ ਸਾਰੇ ਕੰਮ ਕਰ ਲਏ ਸੀਗੇ। ਹਰਮਨ ਸਕੂਲੋਂ ਆਇਆ ਸੀ, ਉਹਨੂੰ ਰੋਟੀ ਵਗੈਰਾ ਦੇ ਦਿੱਤੀ ਸੀਗੀ ਹੈ ਨਾ। ਅਤੇ ਉਦੋਂ ਬਾਅਦ ਦੇ ਵਿੱਚ ਆਪਾਂ ਪੀਣਾ ਆਟਾ ਖਤਮ ਹੋ ਗਿਆ ਸੀ, ਪੀਣਾ ਕਰਨ ਵਾਲਾ ਸੀ, ਪੀਣਾ ਕਰਦੀ ਸੀ। ਜਿਹੜੀ ਬੋਰੀ ਆ ਮੈਂ ਧੋ ਕੇ ਧੁੱਪੇ ਸੁੱਕਣੀ ਪਾਈ ਹੋਈ ਸੀ, ਅਤੇ ਉਰੇ ਆਪਾਂ ਕਰਕੇ ਪੀਣਾ ਜੀ ਬੋਰੀ ਦੇ ਵਿੱਚ ਪਾ ਦਾਂਗੇ। ਹੋ ਸਕੇ ਵੀਡੀਓ ਥੋੜ੍ਹੀ ਜਿਹੀ ਬਣਾ ਲਾਂਗੇ, ਨਹੀਂ ਜੀ ਸਕਿੱਪ ਕਰ ਦਾਂਗੇ ਵੀਡੀਓ ਨੂੰ। ਅਤੇ ਉਰੇ ਆਪਾਂ ਬਣਾ ਲਿਆ ਸੀ, ਆਹ ਕਰ ਲਿਆ ਸੀਗਾ ਜੀ, ਪੀਣਾ ਕਰਤਾ ਸੀਗਾ। ਅਤੇ ਮੈਨੂੰ ਇਹ ਵੀ ਚਲੋ ਹਰਮਨ ਹੈ ਨਾ ਚੱਕੀ 'ਤੇ ਜਾ ਕੇ ਰੱਖਿਆ ਹੋਊਗਾ ਪੀਣੇ ਨੂੰ, ਆਟਾ ਪਿਹਾ ਲਊਗਾ ਹਰਮਨ, ਕਿਉਂਕਿ ਕੱਲ੍ਹ ਨੂੰ ਬੁੱਧਵਾਰ ਆ, ਫਿਰ ਬੁੱਧਵਾਰ ਵਾਲੇ ਦਿਨ ਚੱਕੀ ਸਾਡੇ ਪਿੰਡ ਬੰਦ ਹੁੰਦੀ ਆ, ਤਾਂ ਕਰਕੇ ਜੀ। ਉਦੋਂ ਬਾਅਦ ਦੇ ਵਿੱਚ ਮੈਂ ਕਰਨਾ ਸੀਗਾ ਥੋੜ੍ਹੇ ਜਿਹੇ ਇਹਨਾਂ ਦੇ ਆਪਣਾ ਗੱਡੀ ਦੇ ਕੱਪੜੇ ਵਗੈਰਾ ਜਿਹੇ ਪਏ ਸੀ ਵਾਸ਼ ਕਰਨ ਵਾਲੇ, ਉਹ ਕਰਨੇ ਸੀਗੇ। ਦੇਖੋ ਮੈਂ ਜਦੋਂ ਗੇਟ ਖੋਲ੍ਹਿਆ ਅੰਦਰ ਆ ਕੇ ਬਹਿ ਗਿਆ ਨਾ ਦੀ ਨਾ ਬਹਿ ਜਾ ਟਿੱਕੇ, ਬੜਾ ਖਰਾਬ, ਬਾਹਰੇ ਤਾਂ ਜਮੀ ਨਹੀਂ ਰਹਿੰਦਾ ਹੈਗਾ ਇਕੱਲਾ। ਤੇ ਚਲੋ ਆਪਾਂ ਚਾਹ ਰੱਖੀ ਹੋਈ ਹੈ ਨਾ, ਚਾਹ ਬਣਦੀ ਹੈ। ਤੋਂ ਬਾਅਦ ਦੇ ਵਿੱਚ ਆਪਾਂ ਸੂਟ ਵਰਕ ਕਰਨ ਦੇ ਕੇ ਆਉਣੇ ਨੇ ਹਨਾ, ਉਹ ਦੇ ਕੇ ਆ ਕੇ ਫਿਰ ਆਪਦੇ ਕੱਪੜੇ ਨੇ ਜਿਹੜੇ ਰੱਖੇ ਨੇ ਗੱਡੀ ਵਾਲੇ, ਉਹ ਨੁੱਚੜ ਜਾਣਗੇ, ਹੁਣ ਉਹਨਾਂ ਨੂੰ ਆ ਕੇ ਸੁੱਕਣੇ ਪਾਉਂਗੀ। ਹਰਮਨ ਆਪਦਾ ਕੰਮ ਕਰੂਗਾ, ਆਟਾ ਪਿਹਾ ਲਊਗਾ ਇਹ।
ਤੇ ਚਾਹ ਧਰੀ ਹੋਈ ਆ, ਹਰਮਨ ਨੂੰ ਰੋਟੀ ਦੇ ਕੇ ਚਾਹ ਪੀ ਕੇ ਅਸੀਂ ਫਿਰ ਸੂਟ ਦੇ ਕੇ ਆਉਣੇ ਨੇ ਕੱਢਣੇ, ਵਰਕ ਕਰਨੇ ਦੋ ਤਿੰਨ ਭੈਣਾਂ ਦੇ, ਉਹ ਦੇ ਕੇ ਆਉਣੇ। ਉਦੋਂ ਬਾਅਦ ਦੇ ਵਿੱਚ ਆ ਕੇ ਹਰਮਨ ਆਪਦਾ ਆਟਾ ਪਿਹਾ ਕੇ ਲੈ ਕੇ ਆਊਗਾ ਤੇ ਮੈਂ ਜਿਹੜੇ ਕੰਮ ਰਹਿੰਦੇ ਨੇ ਉਹ ਕਰ ਲੂੰਗੀ। ਟਾਈਮ ਹੁਣ ਦੋ ਵੱਜ ਚੁੱਕੇ ਨੇ ਜੀ, ਕਿਉਂਕਿ ਸਬਜ਼ੀ ਜਿਹੜੀ ਆਪਣੀ ਬਣੀ ਹੋਈ ਆ, ਉਦੋਂ ਬਾਅਦ ਦੇ ਵਿੱਚ ਕੱਪੜੇ ਨੇ ਸੁੱਕੇ ਹੋਏ, ਉਹਨਾਂ ਦੀ ਤਿਆਂ ਕਰਾਂਗੇ।
ਬਣਾਈ ਹੈ ਜੀ ਆਪਾਂ ਹੁਣ ਗੁੜ ਦੀ, ਗਰਮ ਜ਼ਿਆਦਾ ਸੀ ਤਾਂ ਕਰਕੇ ਆਪਾਂ ਡੋਂਗੇ ਵੱਟਿਆਂ ਦੇ ਵਿੱਚ ਪਾ ਲਈ ਹਨਾ। ਇੱਧਰ ਰੋਟੀ ਆ, ਸਵੇਰੇ ਮੱਕੀ ਦੀ ਰੋਟੀ ਲਾਈਆਂ ਸੀ ਵੇਲ ਕੇ। ਤੇ ਜਿਹੜਾ ਨੂਣ ਕੁੱਟਿਆ ਹੋਇਆ ਨਾ, ਹਰੀਆਂ ਮਿਰਚਾਂ ਪਾ ਕੇ ਕੁੱਟਿਆ ਹੋਇਆ, ਬਹੁਤ ਟੇਸਟੀ ਲੱਗਦੀ ਹੈ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਕੂਲੋਂ ਆ ਕੇ ਭੱਜ ਨੱਠ ਕੇ ਖਾਂਦੇ ਪੀਂਦੇ ਐਂ ਫਿਰੀ ਜਾਂਦੇ ਸੀਗੇ। ਤੇ ਚਲੋ ਹੁਣ ਆਪਾਂ ਚਾਹ ਪੀਂਦੇ ਹਾਂ, ਕਿਉਂਕਿ ਅਸੀਂ ਜਾ ਕੇ ਆਉਣਾ ਇੱਧਰ, ਸੂਟ ਫੜਾ ਕੇ ਆਉਣਾ, ਤਾਂ ਕਰਕੇ ਮੈਂ ਬਾਟੀ ਕੌਲਿਆਂ 'ਚ ਪਾ ਲਈ, ਨਹੀਂ ਫਿਰ ਗਲਾਸਾਂ ਦੇ ਵਿੱਚ ਟਾਈਮ ਲੱਗਣਾ ਸੀਗਾ।